ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਹੀ ਸਾਧ ਸੰਗਤ, ਸ਼ਹੀਦੀ ਸਭਾ ਸਾਹਿਬ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਚਾਲੀ ਸਿੰਘ ਸਾਹਿਬਾਨ ਤੇ ਤਿੰਨ ਪਿਆਰਿਆਂ ਦੀ ਲਹਾਨੀ ਲਸਾਨੀ ਸ਼ਹਾਦਤ ਨੂੰ ਸਮਰਪਿਤ ਨੌਂ ਲੱਖਾ ਬਾਗ ਆਯੁਰਵੈਦਿਕ ਦਵਾਖਾਨਾ, ਸ਼੍ਰੋਮਣੀ ਨਿਸ਼ਕਾਮ ਗੁਰਸਿੱਖ ਪ੍ਰਚਾਰ ਸੁਸਾਇਟੀ ਪੰਜਾਬ ਦੇ ਪ੍ਰਧਾਨ ਗਿਆਨੀ ਸਤਨਾਮ ਸਿੰਘ ਜੀ ਉਪਵੈਦ ਤੇ ਸਾਡੇ ਸਾਥੀ ਗੁਰਨਾਮ ਸਿੰਘ ਕੀੜੀ ਅਫਗਾਨਾ ਜੀ, ਰਵਿੰਦਰ ਸਿੰਘ ਰਵੀ ਸਹਿਯੋਗੀ ਸੱਜਣ ਸਾਡੇ ਤੇ ਡਾਕਟਰ ਸ਼ਰਮਾ ਜੀ, ਸਾਰਿਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਤਿੰਨ ਰੋਜ਼ਾ ਜੋ ਆਪਣਾ ਸ਼ਹੀਦੀ ਸਮਾਗਮ ਚੱਲ ਰਿਹਾ, ਉਸ ਦੇ ਵਿੱਚ ਸੁਸਾਇਟੀ ਵੱਲੋਂ ਤੇ ਪ੍ਰਧਾਨ ਜੀ ਵੱਲੋਂ ਇੱਕ ਸੌ ਚਾਰਵਾਂ ਫ੍ਰੀ ਆਯੁਰਵੈਦਿਕ ਮੈਡੀਕਲ ਕੈਂਪ ਆ ਜਿਹੜਾ ਉਹ ਪੰਜ ਸਾਲਾਂ ਦੇ ਵਿੱਚ ਲਗਾਇਆ ਜਾ ਰਿਹਾ ਹੈ। ਸੋ ਅਸੀਂ ਪ੍ਰਧਾਨ ਜੀ ਦੇ ਉਪਰਾਲੇ ਨੂੰ ਤੇ ਸੰਗਤਾਂ ਦੇ ਉਪਰਾਲੇ ਨੂੰ ਤੇ ਹੋਰ ਵੀ ਜਿੰਨੇ ਸਹਿਯੋਗੀ ਸੱਜਣ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਸੰਗਤਾਂ ਦੀ ਸੇਵਾ ਦੇ ਲਈ ਜੋ ਸੰਗਤਾਂ ਤੇ ਸਾਡੇ ਸੁਸਾਇਟੀ ਦੇ ਮੈਂਬਰ ਆ ਜਿਹੜੇ ਉਹ ਸਹਿਯੋਗ ਦੇ ਰਹੇ ਆ, ਅਸੀਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ ਤੇ ਸੰਗਤਾਂ ਤੇ ਸਾਡੇ ਸੁਸਾਇਟੀ ਦੇ ਮੈਂਬਰਾਂ ਨੂੰ ਮਹਾਰਾਜ ਇਸੇ ਤਰ੍ਹਾਂ ਸੇਵਾ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਰੋਟੀ।